ਕਾਫੀ ਖਬਰਾਂ ਆ ਰਹੀਆਂ ਸੀ, ਕੁਝ ਕਮੈਂਟ ਵੀ ਆਪਾਂ ਨੂੰ ਆ ਰਹੇ ਸੀਗੇ ਕਿ ਬੀਬੀ ਖਾਲੜਾ ਜੀ ਜਿਹੜੇ ਉਹ ਚੋਣ ਲੜ ਸਕਦੇ ਨੇ, ਤੇ ਇਹ ਵੀ ਆ ਰਿਹਾ ਸੀ ਕਿ ਅਕਾਲੀ ਦਲ ਜਿਹੜਾ ਵਾਰਸ ਪੰਜਾਬ ਦੇ ਕਹਿ ਲਓ ਕਿ ਨਵਾਂ ਦਲ ਹੈ ਉਹਦੇ ਵੱਲੋਂ, ਪਰ ਉਹਨਾਂ ਵੱਲੋਂ ਇਸ ਗੱਲ ਨੂੰ ਨਕਾਰਿਆ ਗਿਆ ਕਿ ਨਹੀਂ, ਮੈਂ ਚੋਣ ਨਹੀਂ ਲੜਾਂਗੀ। ਥੋੜ੍ਹਾ ਇਸ ਗੱਲ ਨੂੰ ਵੀ ਸਪਸ਼ਟ ਕਰਿਓ ਜੀ।
ਦੇਖੋ, ਇੱਕ ਨਾ ਮੈਂ ਖਬਰ ਸੁਣੀ ਤੇ ਹੁਣ ਇੱਕ ਆਦਤ ਜਿਹੀ ਵੀ ਹੈ ਔਰ ਵੈਸੇ ਗੁੱਡ ਆਦਤ ਆ ਕਿ ਅਸੀਂ ਕਈ ਵਾਰ ਖਤਾ ਖਾਧੀ ਆ ਖਬਰ ਕਰਨ ਲੱਗਿਆ, ਜ਼ਿਆਦਾ ਨਹੀਂ, ਕਈ ਵਾਰ ਮਹੀਨੇ ਛਮਾਹੀ ਕੋਈ ਖਤਾ ਖਾ ਜਾਂਦੇ ਆ, ਤਾਂ ਉਹਦੇ ਤੋਂ ਸਬਕ ਲਿਆ ਕਿ ਕੋਈ ਗੱਲ ਨਹੀਂ ਹੈ, ਠਹਿਰ ਜਾਓ, ਰੁਕ ਜਾਓ, ਕਨਫਰਮੇਸ਼ਨ ਜ਼ਰੂਰੀ ਹੈ।
ਹੂੰ ਜੀ। ਹੂੰ ਹੂੰ ਹੂੰ
ਤਾਂ ਮੈਂ ਬੀਬੀ ਖਾਲੜਾ ਜੀ ਨਾਲ ਸੰਪਰਕ ਕਰਨ ਦਾ ਯਤਨ ਕੀਤਾ, ਉਹ ਇਸ ਵੇਲੇ ਸ਼ਾਇਦ US ਦੇ ਵਿੱਚ ਆ।
ਜੀ।
ਤੇ ਪ੍ਰੋਬਲਮ ਇਹ ਆ ਕਿ ਜਦੋਂ ਤੁਸੀਂ ਦੁਪਹਿਰ ਸਮੇਂ ਕਿਸੇ ਵਿਅਕਤੀ ਨੂੰ ਕੈਨੇਡਾ ਜਾਂ US ਦੇ ਵਿੱਚ ਹੁੰਦਿਆਂ ਸੰਪਰਕ ਸਾਧੋਗੇ, ਰਾਬਤਾ ਕਰਨ ਦਾ ਯਤਨ ਕਰੋਗੇ, ਤੇ ਉਸ ਵੇਲੇ ਫਿਰ ਉਹਨਾਂ ਦਾ ਸੌਣ ਦਾ ਵਕਤ ਹੁੰਦਾ ਹੈ।
ਹਾਂਜੀ।
ਉਸ ਤੋਂ ਬਾਅਦ ਮੈਂ ਕਿਸੇ ਜ਼ਰੀਏ, ਆਪਣੇ ਮਿੱਤਰ ਦੇ ਜ਼ਰੀਏ, ਇਹਨਾਂ ਦੀ ਟੀਮ ਦੇ ਜਿਹੜੇ ਇਹਨਾਂ ਦੇ ਭਾਣਜੇ ਨੇ
ਹੂੰ
ਉਹਨਾਂ ਦੇ ਨਾਲ ਰਾਬਤਾ ਕੀਤਾ, ਤਾਂ ਉਹਨਾਂ ਨੇ ਕਨਫਰਮ ਕੀਤਾ ਕਿ ਦੇਖੋ, ਇਲੈਕਟੋਰਲ ਸਿਸਟਮ ਦੇ ਵਿੱਚ ਸਾਡੀ ਕੋਈ ਰੁਚੀ ਨਹੀਂ ਹੈਗੀ।
ਜੀ। ਹੂੰ ਜੀ।
ਉਹਨਾਂ ਨੇ ਗੱਲ ਹੀ ਨਿਬੇੜਤੀ ਕਿ ਰਾਜਨੀਤੀ ਇਕੱਲੀ ਇਲੈਕਟੋਰਲ ਢਾਂਚੇ 'ਚ ਨਹੀਂ ਹੁੰਦੀ, ਸਾਡੀ ਸੋਚ ਜਿਹੜੀ ਆ ਉਹ ਮਨੁੱਖਤਾਵਾਦੀ ਆ ਤੇ ਉਹਦੇ ਲਈ ਕੰਮ ਕਰਨ ਵਾਸਤੇ ਅਸੀਂ ਬਈ ਦ੍ਰਿੜ ਨਿਸ਼ਚਾ ਰੱਖਦੇ ਹਾਂ ਤੇ ਉਹਦੇ ਤੇ ਕੰਮ ਕਰਦੇ ਰਵਾਂਗੇ, ਪਹਿਰਾ ਦਿੰਦੇ ਰਵਾਂਗੇ।
ਹੂੰ ਜੀ। ਹੂੰ ਹੂੰ
ਮੇਰਾ ਦੂਜਾ ਸਵਾਲ ਸੀ ਕਿ ਕੀ ਤੁਹਾਨੂੰ ਕਦੇ ਅਪਰੋਚ ਕੀਤਾ ਗਿਆ ਹੈ ਸ਼੍ਰੋਮਣੀ Akali Dal Waris Punjab De ਵੱਲੋਂ?
ਹੂੰ ਜੀ।
ਅਕਾਲੀ ਦਲ ਜੋ ਅੰਮ੍ਰਿਤਪਾਲ ਸਿੰਘ ਦਾ ਹੈ।
ਹੂੰ ਹੂੰ
ਉਹਨਾਂ ਨੇ ਕਿਹਾ ਕਿ ਦੇਖੋ ਜੀ, ਗੱਲ ਤੇ ਇਹ ਆ ਕਿ ਬਈ ਇਸ ਸਵਾਲ ਦਾ ਜਵਾਬ ਜਿਹੜਾ ਹੈ ਨਾ ਉਹ ਤੁਸੀਂ ਉਹਨਾਂ ਤੋਂ ਹੀ ਲਓ। ਇਹਦਾ ਮਤਲਬ ਸਾਫ਼ ਹੈ, ਸਪਸ਼ਟ ਹੈ
ਹੂੰ ਜੀ।
ਕਿ ਦੇਖੋ ਹੁਣ ਇਹਨਾਂ ਚੀਜ਼ਾਂ ਨੂੰ, ਕਿਉਂਕਿ ਰਾਜਨੀਤੀ ਦੇ ਵਿੱਚ ਜਦੋਂ ਅਸੀਂ ਵਿਸ਼ਲੇਸ਼ਕ ਦੇ ਤੌਰ ਤੇ ਵਿਚਰਦੇ ਹਾਂ, ਗੱਲਬਾਤ ਕਰਦੇ ਹਾਂ, ਉੱਥੋਂ ਸਾਨੂੰ ਕਈ ਵਾਰ 25-30% ਹੀ ਇੱਕ ਚੀਜ਼ ਦਿਖਾਈ ਦਿੰਦੀ ਹੈ, ਬਾਕੀ ਸਾਨੂੰ ਖੁਦ ਉਹ ਕੈਨਵਸ ਤੇ ਬਣਾਉਣੀ ਪੈਂਦੀ ਹੈ।
ਹੂੰ ਜੀ। ਹੂੰ ਸਮਝਣਾ ਮਹਿਸੂਸਣਾ ਪੈਂਦਾ, ਬਿਲਕੁਲ।
ਇਹਦਾ ਮਤਲਬ ਇਹ ਹੈ ਕਿ ਕੱਲ੍ਹ ਹੀ ਉਹਨਾਂ ਨੇ ਐਲਾਨ ਕਰ ਦਿੱਤਾ ਕਿ ਅਸੀਂ ਇਲੈਕਸ਼ਨ ਲੜਨ ਜਾ ਰਹੇ ਹਾਂ।
ਹੂੰ
ਬੀਬੀ ਖਾਲੜਾ ਜੀ ਦੀ ਵਾਇਸ ਵਾਈ ਯਾਨੀ ਆਪਾਂ ਸੁਣੀ ਸੋਸ਼ਲ ਮੀਡੀਆ ਤੇ, ਆਪਾਂ ਵੈਸੇ ਵੀ ਇੱਕ ਕਿਆਸ ਲਾਇਆ ਸੀਗਾ ਕਿ ਜੇ ਬੀਬੀ ਖਾਲੜਾ ਜੀ ਸਹਿਮਤ ਹੋ ਜਾਂਦੇ ਨੇ, ਦੂਜੀਆਂ ਪੰਥਕ ਜਥੇਬੰਦੀਆਂ
ਜੀ। ਜੀ।
ਉਸ ਨਾਮ ਤੇ ਆਪਣੀ ਸਹਿਮਤੀ ਦੇ ਦਿੰਦੀਆਂ ਨੇ, ਤਾਂ ਉਪਰੰਤ ਬਹੁਤ ਵੱਡਾ ਮੁਕਾਬਲਾ ਹੋ ਜਾਏਗਾ।
ਹੂੰ ਜੀ।
ਆਮ ਆਦਮੀ ਪਾਰਟੀ ਵਾਸਤੇ ਬਹੁਤ ਬਹੁਤ ਸੰਘਰਸ਼ ਦਾ ਵਿਸ਼ਾ ਬਣ ਜਾਏਗਾ।
ਹੂੰ
ਕਿਉਂ? ਕਿਉਂਕਿ ਤੁਸੀਂ ਦੇਖਿਆ ਹੋਣਾ ਖਡੂਰ ਸਾਹਿਬ ਦਾ ਮੁਕਾਬਲਾ ਵਨ ਸਾਈਡਡ ਸੀ।
ਜੀ ਜੀ।
ਠੀਕ ਆ, ਜੇ ਅੱਜ ਦੀ ਤਰੀਕ 'ਚ ਕੋਈ ਇਹ ਕਹੇ ਕਿ ਅੰਮ੍ਰਿਤਪਾਲ ਸਿੰਘ ਹੋਰਾਂ ਦਾ ਗ੍ਰਾਫ ਪਹਿਲਾਂ ਨਾਲੋਂ ਥੱਲੇ ਆਇਆ, ਤੇ ਮੈਂ ਠੀਕ ਹੈ ਉਸ ਬੰਦੇ ਦੇ ਨਾਲ ਸਹਿਮਤ ਹੋ ਜਾਊਂਗਾ। ਪਰ ਜਿਵੇਂ ਬੀਬੀ ਖਾਲੜਾ ਜੀ ਆਉਂਦੇ, ਪੰਥਕ ਸਫਾਂ 'ਚੋਂ ਸਾਰਿਆਂ ਦੀ ਸਹਿਮਤੀ ਆ ਜਾਂਦੀ, ਮੁਕਾਬਲਾ ਆਮ ਆਦਮੀ ਪਾਰਟੀ ਵਾਸਤੇ ਬਹੁਤ ਤਗੜਾ ਬਣ ਜਾਣਾ ਸੀ।
ਜੀ। ਹੂੰ ਹੂੰ ਹੂੰ
ਜਿੱਤ ਹਾਰ ਦਾ ਮੈਂ ਉਹ ਕੁਝ ਨਹੀਂ ਕਹਿ ਸਕਦਾ, ਕਿਉਂਕਿ ਉਸ ਏਰੀਏ ਦਾ ਇਹ ਖਾਸਾ ਹੈ, ਖਾਸ ਤੌਰ ਤੇ ਨੌਜਵਾਨੀ ਜਿਹੜੀ ਹੈ ਨਾ ਤੇ ਟੁੱਟ ਟੁੱਟ ਕੇ ਪੈਂਦੀ ਹੈ।
ਜੀ ਜੀ। ਬਿਲਕੁਲ।
ਤੋ ਇਸ ਕਰਕੇ ਉਸ ਤੋਂ ਬਾਅਦ ਨਾਲ ਦੀ ਨਾਲ ਹੀ ਮੈਂ ਪੋਸਟ ਜਿਹੜੀ ਆ ਉਹ ਬੀਬੀ ਖਾਲੜਾ ਜੀ ਦੀ ਵੇਖੀ ਹੈ। ਨਾਲ ਦੀ ਨਾਲ ਤਾਂ ਭਾਵੇਂ ਕਿ ਜਦੋਂ ਮੈਂ ਦੁਬਾਰਾ ਸਕਰੋਲ ਕੀਤਾ ਉਦੋਂ ਮੈਨੂੰ ਖਬਰ ਦੇ ਰੂਪ ਦੇ ਵਿੱਚ ਉਹ ਵੀ ਦੇਖ ਗਈ।
ਜੀ।
ਤਾਂ ਇਹਦਾ ਮਤਲਬ ਇਹ ਆ ਕਿ ਇੱਕ ਪਾਸੇ ਜੇ ਐਲਾਨ ਆਇਆ ਅੰਮ੍ਰਿਤਪਾਲ ਸਿੰਘ ਹੋਰਾਂ ਦੀ ਰਾਜਨੀਤਿਕ ਤਨਜ਼ੀਮ ਤੋਂ, ਤਾਂ ਦੂਜੇ ਪਾਸੇ ਉਹਨਾਂ ਨੇ ਕਿਹਾ ਕਿ ਮੈਂ ਨਹੀਂ,
ਹੂੰ ਜੀ ਬਿਲਕੁਲ। ਚਲੋ ਇੱਕ ਭੁਲੇਖਾ ਵੀ ਨਿਕਲ ਗਿਆ ਜਿਹੜੇ ਚ ਲੋਕ ਆਮ ਤੌਰ ਤੇ ਹੁੰਦੇ ਨੇ।
ਵੀ ਕੱਲ ਨੂੰ ਕੋਈ ਕਵੇ, ਮਨਾਵੇ, ਜ਼ੋਰ ਦੇਵੇ। ਸ਼ਾਇਦ ਇਹ ਉਹਨਾਂ ਦਾ ਕਲੈਕਟਿਵਲੀ, ਕਿਉਂਕਿ ਉਹਨਾਂ ਦੀ ਇੱਕ ਟੀਮ ਕੰਮ ਕਰਦੀ ਹੈ ਜੀ, ਉਹਨਾਂ ਦੇ ਫੈਮਿਲੀ ਮੈਂਬਰ ਨੇ, ਰਿਸ਼ਤੇਦਾਰ ਨੇ, ਸੱਜਣ ਸਨੇਹੀ ਨੇ, ਖਾਲੜਾ ਸਾਹਿਬ ਦੀ ਸੋਚ ਨਾਲ ਜੁੜੇ ਲੋਕ ਨੇ।
ਹੂੰ ਜੀ।
ਅਲਟੀਮੇਟਲੀ ਉਹਨਾਂ ਦੀ ਇੱਕ ਟੀਮ ਹੈ, ਟੀਮ ਹੈ।
ਟੀਮ ਹੈ ਬਿਲਕੁਲ।
ਤੁਸੀਂ ਦੇਖਿਆ ਹੋਣਾ ਖਾਲੜਾ ਮਿਸ਼ਨ ਕੰਮ ਕਰਦਾ ਹੈ।
ਹਾਂਜੀ।
ਸੋ ਇਸ ਵਾਸਤੇ ਉਹਨਾਂ ਨੇ ਸ਼ਾਇਦ ਇਹ ਗੱਲ ਜਿਹੜੀ ਹੈ ਨਾ ਉਹ ਪਬਲਿਕ ਡੋਮੇਨ 'ਚ ਰੱਖ ਦਿੱਤੀ ਕਿ ਅਸੀਂ ਇਲੈਕਸ਼ਨ ਨਹੀਂ ਲੜਾਂਗੇ ਘੱਟੋ ਘੱਟ।
ਹੂੰ
ਹੁਣ ਇਹ ਵੇਖਣਾ ਹੋਏਗਾ, ਮੇਰੀ ਅੰਮ੍ਰਿਤਪਾਲ ਸਿੰਘ ਹੋਰਾਂ ਦੀ ਟੀਮ 'ਚੋਂ ਕਿਸੇ ਨਾਲ ਗੱਲ ਨਹੀਂ ਹੋ ਸਕੀ, ਪਰ ਕੋਸ਼ਿਸ਼ ਕਰਾਂਗੇ ਕਿ ਹੋ ਜਾਵੇ ਆਉਣ ਵਾਲੇ ਸਮੇਂ ਦੇ ਵਿੱਚ ਕਿ ਜੇ ਬੀਬੀ ਖਾਲੜਾ ਚਾਹੇ ਇਹਨਾਂ ਨੇ ਅਪਰੋਚ ਕੀਤਾ ਹੈ ਜਾਂ ਨਹੀਂ ਕੀਤਾ, ਉਹ ਜਵਾਬ ਦੇ ਰਹੇ ਆ ਤਾਂ ਤੁਹਾਡਾ ਚਿਹਰਾ ਕੌਣ ਹੋਏਗਾ?
ਜੀ। ਹੂੰ ਜੀ।
ਅੰਮ੍ਰਿਤਪਾਲ ਸਿੰਘ ਦੀ ਫੈਮਿਲੀ ਚੋਂ ਕੋਈ ਜਾਂ ਕੋਈ ਪੰਥਕ ਚਿਹਰਾ ਹੋਵੇਗਾ?
ਹੂੰ ਜੀ।
ਤੇ ਜੇ ਉਹ ਹੋਵੇਗਾ ਤਾਂ ਫਿਰ ਇਹਦਾ ਮਤਲਬ ਇਹ ਆ ਕਿ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਵੀ ਇੱਕ ਕੈਂਡੀਡੇਟ ਹੋ ਸਕਦਾ ਉੱਥੇ, ਉਧਰੋਂ ਵੀ ਆ ਜਾਵੇ।
ਹੂੰ ਬਿਲਕੁਲ। ਆ ਸਕਦਾ ਬਿਲਕੁਲ।
ਤੋ ਇਸ ਕਰਕੇ ਇਹ ਚੀਜ਼ ਜਿਹੜੀ ਆ ਹੁਣ ਆਪਾਂ ਅੱਗੇ ਦੇਖਾਂਗੇ ਰਾਜਨੀਤਿਕ ਤੌਰ ਤੇ ਕਿਸ ਦਿਸ਼ਾ ਵੱਲ ਵੱਧਦੀ ਹੈ। ਪਰ ਇਹੀ ਇੱਕ ਰੌਚਕ ਸਵਾਲ ਜਿਹੜਾ ਹੈ ਉਹ ਬਣ ਜਾਏਗਾ ਕਿ ਅੰਮ੍ਰਿਤਪਾਲ ਸਿੰਘ ਹੋਰਾਂ ਦੀ ਤਨਜ਼ੀਮ ਵੱਲੋਂ, ਰਾਜਨੀਤਿਕ ਦਲ ਵੱਲੋਂ ਕਿਸ ਨੂੰ ਮੈਦਾਨ 'ਚ ਉਤਾਰਿਆ ਜਾਂਦਾ ਹੈ।
ਜੀ। ਬਿਲਕੁਲ ਬਿਲਕੁਲ।